ਕੀ ਹਾਲ ਚਾਲ ਆ ਸਾਥੀਓ? ਚੜ੍ਹਦੀ ਕਲਾ। ਮੈਂ ਤੁਹਾਡਾ ਵੀਰ ਕਰਮ ਸਿੱਧੂ, ਹੋ ਠੀਕ ਠਾਕ ਹੋ? ਅੱਛਾ ਦੋਸਤੋ, ਜਿਹੜੀ ਜੰਗ ਹੈ ਇਹ ਆਪਾਂ ਪੰਜਾਹ ਪਰਸੈਂਟ ਤੋਂ ਉੱਪਰ ਲੈ ਗਏ, ਪੰਜਾਹ ਪਰਸੈਂਟ ਤੋਂ ਉੱਪਰ ਆਪਾਂ ਇਹਨੂੰ ਲੈ ਗਏ, ਆਪਾਂ ਪੰਜਾਹ ਪਰਸੈਂਟ ਜਿੱਤ ਚੁੱਕੇ ਹਾਂ। ਹੁਣ ਸਾਨੂੰ ਹੰਭਲਾ ਮਾਰਨ ਦੀ ਲੋੜ ਹੈ। ਹੰਭਲਾ ਕਿਵੇਂ ਵੱਜਣਾ? ਜੇ ਅਸੀਂ ਬੈਠੇ ਰਹੇ ਘਰਾਂ 'ਚ ਫੇਰ ਤਾਂ ਹੰਭਲਾ ਵੱਜਦਾ ਨਹੀਂ ਬਾਈ, ਫੇਰ ਤਾਂ ਇਹ ਭੁੱਲ ਜਾਓ ਤੁਸੀਂ ਵੀ ਜਿੱਤ ਜਾਓਗੇ। ਜੇ ਅਸੀਂ ਇਹਨਾਂ ਘਰਾਂ ਦੇ ਵਿੱਚੋਂ ਨਿਕਲ ਕੇ ਸੜਕਾਂ ਤੇ ਆਵਾਂਗੇ, ਜਿੱਥੇ ਸਾਡੇ ਧਰਨੇ ਮੁਜ਼ਾਹਰੇ ਚੱਲਦੇ ਆ, ਸਾਡੀਆਂ ਮੀਟਿੰਗਾਂ ਚੱਲਦੀਆਂ, ਸਾਨੂੰ ਉੱਥੇ ਖੜਨ ਦੀ ਲੋੜ ਆ ਜਾ ਕੇ। ਜਿੰਨਾ ਸਮਾਂ ਅਸੀਂ ਉੱਥੇ ਨਹੀਂ ਖੜਦੇ, ਓਨਾ ਚਿਰ ਸਾਡੀ ਜਿਹੜੀ ਇਹ ਖੁਫੀਆ ਰਿਪੋਰਟਾਂ ਭੇਜਦੇ ਆ ਉੱਪਰ, ਉਹ ਉਹ ਜਿੰਨਾ ਚਿਰ ਉਹ ਨਹੀਂ ਜਾਂਦੀਆਂ, ਓਨਾ ਸਮਾਂ ਬਾਈ ਜੀ, ਓਨਾ ਸਮਾਂ ਅਸੀਂ ਕਾਮਯਾਬ ਨਹੀਂ ਹੋਣਾ। ਅੱਛਾ, ਅਗਲੀ ਗੱਲ ਮੈਂ ਤੁਹਾਨੂੰ ਨਾ ਇਹ ਕਰਦਾ ਵੀ ਅਸੀਂ ਸਾਰੇ ਗ੍ਰਿਡ ਚੈੱਕ ਕਰੇ, ਸਮਝਾਉਣ ਤੇ ਬੰਦਿਆਂ ਨੇ ਅੱਜ ਉਹਨਾਂ ਨੇ ਡਿਊਟੀਆਂ ਛੱਡਤੀਆਂ ਆਪਦੀਆਂ, ਉਹਨਾਂ ਨੇ ਚਲੋ ਜਿਵੇਂ ਵੀ ਨਿਬੜਿਆ ਠੀਕ ਰਿਹਾ। ਇਸ ਕਰਕੇ ਮੈਂ ਪਿਆਰ ਨਾਲ ਤੁਹਾਨੂੰ ਬੇਨਤੀਆਂ ਕਰਦਾ ਹੁੰਦਾ ਵੀ ਤੁਸੀਂ ਹਰ ਇੱਕ ਗ੍ਰਿਡ ਚੈੱਕ ਕਰੋ। ਕਈ ਸਾਥੀਆਂ ਨੇ ਰਾਤ ਗ੍ਰਿਡ ਚੈੱਕ ਕਰੇ ਆ, ਕਿਉਂਕਿ ਸਾਥ ਲੈਣ ਦੀ ਲੋੜ ਹੈ। ਅਸੀਂ ਲੜਨਾ ਨਹੀਂ ਕਿਸੇ ਨਾਲ, ਇਹ ਨੋਟ ਰੱਖਿਓ, ਅਸੀਂ ਲੜਨਾ ਨਹੀਂ, ਅਸੀਂ ਸਮਝਾਉਣਾ ਹੈ। ਅਗਲੀ ਗੱਲ ਅਗਲੀ ਗੱਲ ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਦੇ 'ਚ ਦੇਖੋ ਜਦੋਂ ਕਿਸਾਨੀ ਸੰਘਰਸ਼ ਚੱਲਿਆ ਜਾਂ ਹੁਣ ਵੀ ਜਦੋਂ ਵੀ ਕੋਈ ਘੋਲ ਚੱਲਦਾ ਤਾਂ ਅਸੀਂ ਉਹਨਾਂ ਦੇ ਨਾਲ ਹੁੰਦੇ ਹਾਂ। ਉਦੋਂ ਵੀ ਅਸੀਂ ਦਿੱਲੀ ਵੀ ਪੂਰੀ ਸ਼ਮੂਲੀਅਤ ਕਰੀ ਹੈ, ਤਨ ਮਨ ਧਨ ਨਾਲ ਸ਼ਮੂਲੀਅਤ ਕਰੀ ਹੈ। ਪਰ ਹੁਣ ਸਾਡੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਜਿਹੜਾ ਗ੍ਰਿਡ ਸਟਾਫ ਹੈ, ਇਹਦੇ ਨਾਲ ਮੌਜੂਦਾ ਮੈਨੇਜਮੈਂਟ, ਮੌਜੂਦਾ ਸਰਕਾਰਾਂ ਧੱਕਾ ਕਰਦੀਆਂ। ਸਾਡੀਆਂ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਵਗੈਰਾ, ਉਹ ਤਾਂ ਸਾਡਾ ਸਾਰਾ ਪੰਜਾਬ ਸਰਕਾਰ ਨੱਪੀ ਬੈਠੀ ਹੈ। ਦੇਖੋ, ਜਿਹੜੀ ਮੌਜੂਦਾ ਮੈਨੇਜਮੈਂਟ ਹੈ ਹੁਣ ਇਸ ਵਕਤ, ਉਹ ਸਾਡੇ ਜਿਹੜੇ ਹੱਕ ਨੇ ਉਹ ਨਹੀਂ ਦੇ ਰਹੀ। ਹੱਕ ਸਾਨੂੰ ਦਸ ਦਸ ਸਾਲ ਸਾਡੇ ਸਾਥੀਆਂ ਨੂੰ ਜਿਹੜੇ, ਉਹਨਾਂ ਨੂੰ ਅੱਜ ਤੱਕ ਇਹਨਾਂ ਨੇ ਪ੍ਰਮੋਸ਼ਨ ਨਹੀਂ ਕੀਤੀ। ਕਿਉਂ? ਕਿਉਂ? ਕਿਉਂਕਿ ਤਰੱਕੀ ਬਣਦੀ ਨਹੀਂ ਉਹਨਾਂ ਦੀ। ਹਰ ਇੱਕ ਸਾਥੀ ਨੂੰ ਅਸੀਂ, ਹਰ ਇੱਕ ਮੁਲਾਜ਼ਮ ਨੂੰ ਤਰੱਕੀ ਮਿਲਦੀ ਹੈ, ਪਰ ਗ੍ਰਿਡ ਸਟਾਫ ਨੂੰ ਇਹਨਾਂ ਨੇ ਦਸ ਸਾਲਾਂ ਤੋਂ ਰੋਕ ਕੇ ਰੱਖਿਆ ਹੋਇਆ। ਇਸ ਕਰਕੇ ਅੱਧੀਆਂ ਕੈਟਾਗਰੀ ਨੂੰ ਇਹਨਾਂ ਨੇ ਪਿਛਲੇ ਦੋ ਹਜ਼ਾਰ ਇੱਕੀ ਜਦੋਂ ਸੰਘਰਸ਼ ਕੀਤਾ, ਕੈਟਾਗਰੀ ਨੂੰ ਪੇ ਬੈਂਡ ਦਿੱਤਾ, ਅੱਧੀਆਂ ਸਾਡੀਆਂ ਛੱਡ ਦਿੱਤੀਆਂ। ਉਹ ਸਾਡੇ ਸਾਥੀ ਜਿਹੜੇ ਉਹ ਘੱਟ ਤਨਖਾਹਾਂ ਨਾਲ ਜੂਝ ਰਹੇ ਆ। ਇਹ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ। ਅਗ- ਅਗਲੀ ਗੱਲ ਕਿਸਾਨ ਜਥੇਬੰਦੀ ਨੂੰ ਹੋਰ ਮੈਂ ਦੱਸ ਦਿਆਂ ਵੀ ਜਿਹੜੀ ਡਿਊਟੀ ਹੈ, ਡਿਊਟੀ ਜਿਹੜੀ ਰੈਗੂਲੇਸ਼ਨ ਦੇ ਹਿਸਾਬ ਨਾਲ ਹੈ, ਜਿਹੜੀ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਹੈ, ਉਹ ਹੈਗੀ ਆ ਅੱਠ ਘੰਟੇ ਡਿਊਟੀ ਆ, ਪਰ ਸਾਤੋਂ ਚੌਵੀ ਚੌਵੀ ਘੰਟੇ ਡਿਊਟੀ ਕਰਵਾਈ ਜਾਂਦੀ ਹੈ। ਤੁਸੀਂ ਇਹ ਦੱਸੋ ਵੀ ਇਹ ਕਿੱਥੋਂ ਦਾ ਇਨਸਾਫ ਹੈ? ਇਸ ਕਰਕੇ ਜਿਹੜੇ ਸਾਡੇ ਕੱਚੇ ਕਾਮੇ ਆ, ਪਾਰਟ ਟਾਈਮ ਸਵੀਪਰ ਹੈ, ਉਹਨਾਂ ਤੋਂ ਸਾਨੂੰ ਚਾਰ ਚਾਰ ਹਜ਼ਾਰ ਰੁਪਇਆ ਲੈ ਕੇ ਦੇ ਕੇ ਇਹਨਾਂ ਨੂੰ ਉਹਨਾਂ ਨੂੰ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ। ਇਸੇ ਤਰ੍ਹਾਂ ਹੀ ਕੱਚੇ ਕਾਮੇ ਜਿਹੜੇ, ਉਹਨਾਂ ਨੂੰ ਪੱਕੇ ਕਰਨ ਤੇ ਜਿਹੜੀ ਮੌਜੂਦਾ ਸਰਕਾਰ ਆ ਉਹ ਨਹੀਂ ਰਾਜੀ ਹੋ ਰਹੀ। ਮੀਟਿੰਗਾਂ ਕਰ ਕਰਕੇ ਇਹ ਭੱਜੀ ਜਾਂਦੇ ਆ। ਸਾਡੇ ਇਹਨਾਂ ਨੇ ਹਾਲਾਤ ਇਹ ਬਣਾਤੇ ਵੀ ਸਾਨੂੰ ਆਹ ਜਿਹੜੇ ਸੰਘਰਸ਼ ਹੈ ਇਹ ਸਾਨੂੰ ਇਹ ਕਰਨੇ ਪੈ ਰਹੇ, ਸਾਡੀ ਮਜਬੂਰ ਹੋ ਕੇ ਸਾਨੂੰ ਆਪਦੇ ਗ੍ਰਿਡ ਖਾਲੀ ਛੱਡਣੇ ਪੈ ਰਹੇ ਆ, ਜਿਹਦੇ ਨਾਲ ਸਾਨੂੰ ਪਤਾ ਹੈ ਵੀ ਜਿਹੜਾ ਜਿਹੜੇ ਤਬਕਾ ਸਾਡਾ, ਜਿਹੜੇ ਸਾਡੇ ਕਿਸਾਨ ਜਥੇਬੰਦੀਆਂ, ਸਾਡਾ ਜਿਹੜਾ ਪਰਿਵਾਰ ਹੈ, ਉਹ ਪ੍ਰਭਾਵਿਤ ਹੋ ਰਹੇ ਹੈ। ਅਸੀਂ ਅਸੀਂ ਉਹਦੇ ਵਾਸਤੇ ਅਸੀਂ ਖੇਦ ਆ ਸਾਨੂੰ, ਅਸੀਂ ਮਾਫੀ ਮੰਗਦੇ ਹਾਂ। ਪਰ ਜਿਹੜਾ ਤੁਹਾਡਾ ਹੁਣ ਜ਼ਿੰਮੇਵਾਰੀ ਹੈ ਕਿਸਾਨ ਜਥੇਬੰਦੀਆਂ ਦੀ ਵੀ ਸਾਡਾ ਸਾਥ ਦਿਓ, ਕਿਉਂਕਿ ਸਾਨੂੰ ਇਹਨਾਂ ਨੇ ਪਾੜ ਕੇ ਰੱਖਿਆ। ਇਹਨਾਂ ਨੇ ਮਜ਼ਦੂਰ ਨੂੰ, ਮੁਲਾਜ਼ਮ ਨੂੰ ਤੇ ਕਿਸਾਨ ਨੂੰ ਵੱਖੋ ਵੱਖ ਧੜਿਆਂ 'ਚ ਵੰਡਤਾ। ਜਿੰਨਾ ਸਮਾਂ ਅਸੀਂ ਇੱਕ ਹੋ ਕੇ ਨਹੀਂ ਚੱਲਦੇ, ਓਨਾ ਸਮਾਂ ਸਾਨੂੰ ਕੋਈ ਤਰੱਕੀ ਨਹੀਂ ਮਿਲਣੀ। ਕਿਸਾਨ ਜਥੇਬੰਦੀਆਂ ਕਿਵੇਂ ਕਾਮਯਾਬ ਹੋਈਆਂ? ਕਿਉਂਕਿ ਅਸੀਂ ਮਜ਼ਦੂਰ ਮੁਲਾਜ਼ਮ, ਕਿਸਾਨ ਮਜ਼ਦੂਰ ਮੁਲਾਜ਼ਮ ਦਾ ਜਿਹੜਾ ਅਸੀਂ ਨਾਅਰਾ ਲਾਇਆ ਸੀ ਸਾਂਝਾ, ਉਹ 'ਚ ਸਾਰੇ ਸ਼ਾਮਲ ਸੀਗੇ। ਉਸ ਕਰਕੇ ਅਸੀਂ ਹੁਣ ਤੁਹਾਨੂੰ ਬੇਨਤੀਆਂ ਕਰਦੇ ਹਾਂ ਵੀ ਤੁਸੀਂ ਸਾਡਾ ਵੱਧ ਤੋਂ ਵੱਧ ਬਿਜਲੀ ਬੋਰਡ ਦੇ ਸਟਾਫ ਦਾ, ਇਹਦਾ ਜਿਹੜੀ ਸਾਡੀ ਧੱਕੇਸ਼ਾਹੀ ਸਾਡੇ ਨਾਲ ਹੋ ਰਹੀ ਹੈ, ਇੱਥੋਂ ਡਿਊਟੀਆਂ ਕਰਵਾਉਂਦੇ ਆ, ਟਾਈਮ ਸਿਰ ਤੇ ਸਾਨੂੰ ਕੋਈ ਜਿਹੜਾ ਇਹ ਓਵਰ ਟਾਈਮ ਲਵਾਉਂਦੇ ਆ, ਉਹ ਟਾਈਮ ਸਿਰ ਤੇ ਨਹੀਂ ਦਿੰਦੇ। ਤੁਸੀਂ ਤਾਂ ਐਂ ਦੇਖੋ ਵੀ ਧੱਕੇਸ਼ਾਹੀ ਇੱਥੋਂ ਹੱਦ ਤੱਕ ਵਧੀ ਵੀ ਹੈ। ਸਾਡੇ ਜਿਹੜੇ ਸਾਥੀ ਲਾਈਨਾਂ ਤੇ ਕੰਮ ਕਰਦੇ, ਤੁਹਾਡੇ ਸਾਹਮਣੇ ਕੰਮ ਕਰਦੇ ਸ਼ਹੀਦ ਹੋ ਜਾਂਦੇ ਆ, ਉਹਨਾਂ ਨੂੰ ਵੀ ਪੰਜ ਸੱਤ ਲੱਖ ਰੁਪਈਆ ਦੇ ਕੇ ਉਹਨਾਂ ਨੂੰ ਘਰ ਨੂੰ ਤੋਰ ਦਿੱਤਾ ਜਾਂਦਾ। ਕੀ ਉਹ ਪਰਿਵਾਰ ਹੈ ਜਿਹੜੇ ਉਹ ਉਹ ਇਹ ਪੰਜ ਸੱਤ ਲੱਖ ਰੁਪਈਏ ਨਾਲ ਆਪਦਾ ਸਮਾਂ ਪੂਰਾ ਕਰ ਸਕਦੇ ਆ? ਇੱਕ ਪਰਿਵਾਰ ਦਾ ਮੈਂਬਰ ਹੁੰਦਾ, ਉਹਦਾ ਪਰਿਵਾਰ ਦਾ ਘਰ ਦੇ ਘਰ ਵਾਲੀ ਹੁੰਦੀ ਆ, ਉਹਦਾ ਇੱਕ ਬੱਚਾ ਹੁੰਦਾ। ਤੁਸੀਂ ਐਂ ਦੇਖੋ, ਆ ਸਾਡੇ ਮੰਡੀ ਕਲਾਂ ਵਿਖੇ ਹੋਇਆ, ਉਹਦਾ ਪਰਿਵਾਰ ਸਾਰਾ ਹੀ ਖਿੱਲਰ ਗਿਆ ਜੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀਆਂ ਕਰਦਾ, ਕਿਸਾਨ ਜਥੇਬੰਦੀ ਬਹੁਤ ਹੀ ਸੂਝਵਾਨ ਲੀਡਰ ਸਾਹਿਬਾਨ ਬੈਠੇ ਨੇ ਉਹਦੇ 'ਚ, ਸਮੂਹ ਜਥੇਬੰਦੀਆਂ ਨੂੰ ਅਪੀਲ ਕਰਦਾ ਮੈਂ, ਕਰਮਜੀਤ ਸਿੱਧੂ ਬਿਜਲੀ ਬੋਰਡ ਦਾ ਮੈਂ ਜੇਈ ਸਬ ਸਟੇਸ਼ਨ ਆ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਡਾ ਜਿਹੜਾ ਇਹ ਇਹ ਸਾਡਾ ਸਾਥ ਦਿੱਤਾ ਜਾਵੇ। ਜਿੰਨਾ ਸਮਾਂ ਅਸੀਂ ਇੱਕ ਹੋ ਕੇ ਨਹੀਂ ਚੱਲਦੇ, ਓਨਾ ਸਮਾਂ ਅਸੀਂ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਇਹ ਅਫਸਰਸ਼ਾਹੀਆਂ ਜਿਹੜੀਆਂ, ਇਹਨਾਂ ਦੀ ਆਦਤ ਪਈ ਵੀ ਹੈ ਇਹਨਾਂ ਨੂੰ, ਜਿਹੜੀ ਇਹ ਧੱਕੇਸ਼ਾਹੀ ਕਰਦੇ ਆ, ਇਹਨਾਂ ਨੂੰ ਧੱਕੇਸ਼ਾਹੀ ਦੀ ਆਦਤ ਪਈ ਵੀ ਹੈ। ਇਹਨਾਂ ਨੇ ਹਰ ਇੱਕ ਕੈਟਾਗਰੀ ਨੂੰ ਧੱਕਾ ਕੀਤਾ। ਜੇ ਅਸੀਂ ਆਖੀਏ ਇਕੱਲੀ ਆਰਟੀਐਮ ਕੈਟਾਗਰੀ ਜਾਂ ਚੌਥੀ ਕੈਟਾਗਰੀ ਨੂੰ ਰੱਖੀਏ, ਨਹੀਂ, ਇਹਨਾਂ ਨੇ ਡਾਇਰੈਕਟ ਭਰਤੀ ਕੀਤੀ ਹੈ ਐਸਐਸਏ ਦੀ, ਡਿਪਲੋਮਾ ਹੋਲਡਰ ਭਰਤੀ ਕੀਤੀ ਹੈ। ਜਿਹੜੇ ਡਿਪਲੋਮਾ ਹੋਲਡਰ ਹੈ ਉਹਨਾਂ ਨੂੰ ਵੀ ਦੇਖੋ, ਉਹਨਾਂ ਦਾ ਤਿੰਨ ਤਿੰਨ ਸਾਲ ਦਾ ਸਮਾਂ ਸੀਗਾ, ਉਹਨਾਂ ਨੂੰ ਤਰੱਕੀ ਦੇਣੀ ਸੀ, ਪਰ ਉਹ ਸਾਥੀ ਵੀ ਸਾਡੇ ਜਿਹੜੇ ਸੀਗੇ ਉਹਨਾਂ ਨੂੰ ਵੀ ਛੇ ਛੇ ਸਾਲ ਹੋ ਗਏ, ਅੱਜ ਤੱਕ ਇਹਨਾਂ ਨੇ ਤਰੱਕੀ ਨਹੀਂ ਦਿੱਤੀ। ਮੈਂ ਇਸ ਕਰਕੇ ਸਾਥੀਆਂ ਨੂੰ ਵੀ ਅਪੀਲ ਕਰਦਾ ਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਜਥੇਬੰਦੀਆਂ ਨਾਲ ਜੁੜ ਕੇ ਆਪਦੀ ਜਿਹੜੀਆਂ ਮੰਗਾਂ ਗੀਆਂ, ਮੰਗਾਂ ਮੈਨੂੰ ਪਤਾ ਵੱਡੇ ਪੱਧਰ ਤੇ ਮੰਗਾਂ ਬਣੀ ਜਾਂਦੀਆਂ। ਅੱਜ ਤਾਂ ਬਾਈ ਮੰਗਾਂ ਦਾ ਚਾਰਟ ਬਣਾਇਆ ਸੀ, ਮੈਂ ਕਹਿਣਾ ਬਾਈ ਹੋਰ ਖੜੀਆਂ ਹੋਈਆਂ ਪਈਆਂ। ਇਸ ਕਰਕੇ ਹਰ ਇੱਕ ਕੈਟਾਗਰੀ ਦੀ ਮੰਗ ਹੈ, ਉਹਨੂੰ ਅਸੀਂ ਕੈਟਾਗਰੀ ਦੀ ਮੰਗ ਫੇਰ ਹੋਣੀ ਹੈ ਜੇ ਅਸੀਂ ਨਾਲ ਤੁਰਾਂਗੇ, ਅਸੀਂ ਇਕੱਠੇ ਹੋ ਕੇ ਜੁਆਇੰਟ ਫੋਰਮ ਤੇ ਏਕਤਾ ਮੰਚ ਨੂੰ ਸਾਥ ਦੇਵਾਂਗੇ, ਮਜ਼ਬੂਤ ਕਰਾਂਗੇ, ਫੇਰ ਜਾ ਕੇ ਗੱਲ ਬਣਨੀ ਹੈ। ਕਿਉਂਕਿ ਜਦ ਸਾਰੀਆਂ ਜਥੇਬੰਦੀਆਂ ਜੁਆਇੰਟ ਫੋਰਮ ਦੇ ਵਿੱਚ ਨੇ, ਹਰ ਜਥੇਬੰਦੀ ਆਪਦੀ ਪਾਵਰ ਰੱਖਦੀ ਹੈ। ਇਸ ਕਰਕੇ ਮੈਂ ਸਮੂਹ ਸਾਥੀਆਂ ਨੂੰ ਬੇਨਤੀ ਕਰਦਾ ਵੀ ਘਰਾਂ ਚੋਂ ਨਿਕਲੋ, ਘਰੇ ਨਾ ਬੈਠੋ।
ਜਿਹੜੇ ਧਰਨੇ ਮੁਜ਼ਾਹਰੇ ਹੁੰਦੇ ਆ, ਉੱਥੇ ਆਪਦੀਆਂ ਹਾਜ਼ਰੀਆਂ ਲਵਾਓ, ਪ੍ਰੋਟੈਸਟ ਕਰੋ। ਵੱਧ ਤੋਂ ਵੱਧ ਜਿੰਨੀ ਵੀ ਹਾਜ਼ਰੀ ਤੁਸੀਂ ਕਰ ਸਕਦੇ ਹੋ, ਉਨੀ ਵੀ ਸਾਨੂੰ ਉਨੇ ਹੀ ਮੁਨਾਫੇਦਾਰ ਹੈ, ਉਸੀ ਉਨੇ ਹੀ ਅਸੀਂ ਫਾਇਦੇਦਾਰ ਹੈ। ਇਸ ਕਰਕੇ ਘਬਰਾਉਣਾ ਨਹੀਂ, ਡਰਨਾ ਨਹੀਂ, ਅਸੀਂ ਕਾਮਯਾਬ ਹੋਵਾਂਗੇ, ਹਰ ਹਾਲਾਤ 'ਚ ਹੋਵਾਂਗੇ, ਪਰ ਸਾਨੂੰ ਏਕਾ ਰੱਖਣ ਦੀ ਲੋੜ ਹੈ। ਕਿਸੇ ਦੇ ਵਿਰੁੱਧ ਨਹੀਂ ਬੋਲਣ ਦੀ ਲੋੜ, ਏਕੇ ਨਾਲ ਲੜੋ, ਸਾਰਿਆਂ ਨੂੰ ਸਹਿਜਤਾ ਰੱਖਣ ਦੀ ਲੋੜ ਹੈ ਤੇ ਏਕੇ ਨਾਲ ਜਦੋਂ ਅਸੀਂ ਲੜਾਂਗੇ, ਫਿਰ ਜਾ ਕੇ ਸਾਡੇ ਮਸਲੇ ਇਹ ਹੱਲ ਹੋਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਤ ਲੜਦੇ ਲੋਕਾਂ ਦੀ।